ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਚਲੋ ਸ਼ੁਰੂ ਕਰਦੇ ਹਾਂ ਇਹਦੀ ਵੀਡੀਓ ਨੂੰ ਵਿਦਆਊਟ ਵੇਸਟਿੰਗ ਐਨੀ ਟਾਈਮ। ਹਾਂਜੀ ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਇੱਕ ਮੈਂ ਅਟੈਚ ਕੀਤੀ ਆ ਨਾਲ, ਪਹਿਲਾਂ ਤੁਸੀਂ ਉਹ ਪੂਰੀ ਕਲਿੱਪ ਦੇਖੋ, ਫਿਰ ਆਪਾਂ ਉਸ ਤੋਂ ਬਾਅਦ ਗੱਲਬਾਤ ਕਰਦੇ ਹਾਂ।
ਜੇ ਆਪਦੇ ਮਾਂ ਪਿਓ ਦਾ ਖਰਚਾ ਨਹੀਂ ਚੱਕ ਸਕਦੇ ਨਾ, ਬੇਗਾਨੇ ਮੁਲਕਾਂ 'ਚ ਨਾ ਬੁਲਾਓ। ਹੁਣੇ ਭਾਈ ਮੁੰਡੇ ਦਾ ਫੋਨ ਆਇਆ, ਕਹਿੰਦਾ ਮੇਰਾ ਡੈਡੀ ਭਾਈ ਮੇਰੇ ਵਾਲੇ ਰੈਸਟੋਰੈਂਟ ਤੇ ਕੰਮ ਕਰਦਾ ਜਿੱਥੇ ਮੈਂ ਕੰਮ ਕਰਦਾ, ਤੇ ਮੇਰਾ ਡੈਡੀ ਛੇ ਮਹੀਨੇ ਪਹਿਲਾਂ ਵਿਜ਼ਟਰ ਵੀਜ਼ੇ ਤੇ ਆਇਆ ਸੀ, ਮੈਂ ਡੈਡੀ ਨੂੰ ਐਲਐਮਆਈ ਦਵਾਤੀ ਸੇਮ EMPLOYER ਤੋਂ, ਤੇ ਕੱਲ੍ਹ ਇਹਦੇ ਡੈਡੀ ਤੋਂ ਕੋਈ ਗਲਤੀ ਹੋਈ ਉਸੇ ਰੈਸਟੋਰੈਂਟ ਤੇ, ਤੇ ਉਸ EMPLOYER ਨੇ ਸਾਰੇ ਸਟਾਫ ਦੇ ਵਿੱਚ ਇਹਦੇ ਡੈਡੀ ਤੇ ਥੱਪੜ ਮਾਰਿਆ। ਮੁੰਡਾ ਕੋਲੇ ਖੜਾ ਸੀ ਤੇ ਕਹਿੰਦਾ, ਮੈਂ ਕਿਹਾ ਭਰਾ ਤੂੰ ਕੁਛ ਕੀਤਾ ਕਾਹਤੋਂ ਨਹੀਂ? ਕਹਿੰਦਾ ਮੇਰੀ ਵੀ ਭਾਈ ਪੀਆਰ ਦੀ ਫਾਈਲ ਉਹਦੇ ਕੋਲ ਚੱਲ ਰਹੀ ਹੈ ਤੇ ਸਾਡਾ ਸਕੈਜੂਲ ਨਾ ਖਰਾਬ ਕਰਦੇ, ਮੈਂ ਕੁਛ ਨਹੀਂ ਕਿਹਾ। ਤੇ ਹੁਣ ਮੈਂ ਕਿਹਾ ਤੂੰ ਫੋਨ ਕਾਹਤੋਂ ਕਰ ਰਿਹਾ? ਕਹਿੰਦਾ ਮੇਰਾ ਦਿਲ ਕਰ ਰਿਹਾ ਉਹਨੂੰ ਮੈਂ ਮਾਰਦਾ, ਮੈਂ ਕਰਦਾ, ਉਹ ਕਰਦਾ। ਵੀ ਕੱਲ੍ਹ ਤੂੰ ਕੁਛ ਕੀਤਾ ਨਹੀਂ ਤੇ ਅੱਜ ਤੂੰ ਐਂ ਕਰ ਰਿਹਾ। ਫਿਰ ਕਹਿੰਦਾ ਬਾਈ ਯਾਰ ਡਰ ਵੀ ਲੱਗਦਾ ਯਾਰ ਕਿ ਸਾਡਾ ਸਕੈਜੂਲ ਨਾ ਚੱਕਦੇ, ਮੇਰੇ ਡੈਡੀ ਦੀ ਪੀਆਰ ਇਹਦੇ ਸਿਰ ਤੇ ਖੜੀ ਹੈ, ਮੇਰੀ ਪੀਆਰ ਇਹਦੇ ਸਿਰ ਤੇ ਖੜੀ ਹੈ, ਮੇਰੀ ਪੀਐਨਪੀ ਦਾ ਫੋਨ ਜਾਣਾ ਇਸ ਬੰਦੇ ਨੂੰ। ਉਸ ਬਾਪੂ ਨੇ ਤੈਨੂੰ ਪੰਜ ਛੇ ਸਾਲ ਪਹਿਲਾਂ canada ਭਾਈ ਸਟੱਡੀ ਵੀਜ਼ੇ ਤੇ ਇੰਨੇ ਰੁਪਈਏ ਖਰਚ ਕੇ ਭੇਜਿਆ, ਉਹ ਬੰਦੇ ਤੋਂ ਤੂੰ ਚਪੇੜਾਂ ਪਵਾ ਰਿਹਾ ਇੱਕ ਰੈਂਡਮ ਬੰਦੇ ਤੋਂ ਯਾਰ, ਤੂੰ ਫਿਰ ਵੀ ਡਰੀ ਜਾਂਦਾ ਕਿ ਹਾਂ ਲਾ। ਇਹ ਇਹ ਇਸ ਪੁਆਇੰਟ ਤੇ ਮਿੱਤਰੋ ਡੁੱਬ ਕੇ ਮਰ ਜਾਓ। ਜੇ ਮਾਂ ਪਿਓ ਦਾ ਖਰਚਾ ਨਹੀਂ ਅਫੋਰਡ ਕਰ ਸਕਦੇ, ਬੇਗਾਨੇ ਮੁਲਕਾਂ 'ਚ ਸੱਦ ਕੇ ਬੇਇੱਜ਼ਤੀ ਨਾ ਕਰਵਾਓ, ਉਹਨਾਂ ਨੂੰ ਮਜ਼ਦੂਰ ਨਾ ਬਣਾਓ, ਸਮਝੇ?
I hope ਦੋਸਤੋ ਤੁਸੀਂ ਪੂਰੀ ਕਲਿੱਪ ਦੇਖ ਲਈ ਹੋਊਗੀ। ਸੋ ਗੱਲ ਇੱਥੇ ਇਹ ਆ ਕਿ ਆਪਣੇ ਲੋਕੀ ਇਸ ਹੱਦ ਤੱਕ ਗਿਰ ਜਾਣਗੇ ਕਿਸੇ ਦਿਨ canada ਦੀ ਪੀਆਰ ਦੇ ਲਈ ਜਾਂ canada ਦੇ ਲਈ, ਮੈਂ ਕਦੀ ਨਹੀਂ ਸੀ ਸੋਚਿਆ। ਐਂਡ ਐਕਚੁਅਲ 'ਚ ਚੀਜ਼ਾਂ ਹੋ ਰਹੀਆਂ, ਕੋਈ ਮਜ਼ਾਕ ਨਹੀਂ ਹੈਗਾ ਜਾਂ ਕੋਈ ਇਹ ਨਹੀਂ ਵੀ ਇੱਦਾਂ ਦਾ ਕੁਛ ਨਹੀਂ ਹੋ ਰਿਹਾ, ਐਕਚੁਅਲ 'ਚ ਚੀਜ਼ਾਂ ਹੋ ਰਹੀਆਂ ਆ। ਆਪਣੇ ਲੋਕਾਂ ਦੇ ਜ਼ਮੀਰ ਮਰ ਚੁੱਕਿਆ ਪੀਆਰ ਦੇ ਪਿੱਛੇ, ਕੋਈ ਵਿਆਹ ਕਰਦਾ ਫਿਰਦਾ ਆ, ਕੋਈ ਕਿਸੇ ਦੇ ਤਰਲੇ ਕੱਢਦਾ ਫਿਰਦਾ ਆ, ਜਸਟ because of ਇੱਕ ਪੀਆਰ, ਹੈ ਨਾ, ਅਤੇ canada ਦੇ ਵੀਜ਼ੇ ਕਰਕੇ, that's it, ਹੋਰ ਕੁਝ ਨਹੀਂ। ਹੁਣ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਇਹੋ ਜਿਹਾ ਪੁੱਤ ਹੋਏਗਾ ਕਿ ਉਹਦੇ ਸਾਹਮਣੇ ਉਹਦੇ ਪਿਓ ਨੂੰ ਕੋਈ ਥੱਪੜ ਮਾਰ ਦੇ ਤੇ ਚੁੱਪ ਬੈਠਾ ਰਹੂਗਾ। ਅਤੇ ਉਹ ਚੁੱਪ ਬੈਠਾ ਵੀ ਕਿਉਂ? ਕਿਉਂਕਿ ਉਹਦੇ EMPLOYER ਦੇ ਹੱਥ 'ਚ ਉਹਦੀ ਪੀਆਰ ਸੀ, that's it, ਹੋਰ ਕੁਝ ਨਹੀਂ। ਉਹਨੂੰ ਡਰ ਸੀਗਾ ਵੀ ਕਿਤੇ ਸਾਡੀ ਪੀਆਰ ਨਾ ਕੈਂਸਲ ਕਰਵਾ ਦੇਵੇ, ਅਸੀਂ ਕਿੱਥੇ ਜਾਵਾਂਗੇ। ਆਪਣੇ ਲੋਕਾਂ ਦਾ ਆਹ ਟਾਈਮ ਆ ਚੁੱਕਾ, ਆਹ ਦਿਨ ਆ ਚੁੱਕੇ ਆ। ਮਤਲਬ ਮੈਂ ਸੋਚਦਾ ਵੀ ਮਤਲਬ ਕੀ ਕਰ ਰਹੇ ਹਾਂ ਅਸੀਂ ਲੋਕੀ, ਕਿ ਸਾਡੇ ਲਈ ਸਾਡੀ ਜ਼ਮੀਰ ਤੋਂ ਉੱਪਰ ਪੀਆਰ ਹੋ ਗਈ। ਮੇਰੇ ਕੋਈ ਵੀ ਹੋਵੇ ਯਾਰ ਇਨਸਾਨ, ਤੁਹਾਡੇ ਪਿਓ ਨੂੰ ਕੋਈ ਥੱਪੜ ਮਾਰੇ ਤੁਹਾਡੇ ਸਾਹਮਣੇ, ਤੁਸੀਂ ਚੁੱਪ ਕਰਕੇ ਖੜ੍ਹੇ ਦੇਖਦੇ ਰਹੋਗੇ? ਪੁਆਇੰਟ ਆ ਨਾ ਇਸ ਗੱਲ ਦੇ ਵਿੱਚ। ਤਾਂ ਸੋਚੋ ਯਾਰ, canada ਦੀ ਪੀਆਰ ਸਭ ਕੁਛ ਨਹੀਂ ਹੈ, canada ਸਭ ਕੁਛ ਨਹੀਂ ਹੈਗਾ। ਇਹ ਦਿਨ ਆਪਣੇ ਲੋਕਾਂ ਨੂੰ ਦੇਖਣੇ ਪੈ ਰਿਹਾ ਅੱਜ ਦੀ ਡੇਟ 'ਚ canada ਦੇ ਵਿੱਚ, ਆਹ ਕੁਝ ਹੋ ਰਿਹਾ ਇੱਥੇ। ਥੋੜ੍ਹੇ ਜਿਹੇ ਸਿਆਣੇ ਬਣੋ। ਮੈਂ ਨਹੀਂ ਕਹਿੰਦਾ canada ਮਾੜਾ, ਮੈਂ ਨਹੀਂ ਕਹਿੰਦਾ canada ਦੀ ਪੀਆਰ ਮਾੜੀ, ਸਭ ਕੁਛ ਵਧੀਆ। ਮੈਂ ਵੀ canada 'ਚ ਬੈਠਾ, ਮੈਨੂੰ ਵੀ canada ਦੀ ਪੀਆਰ ਚਾਹੀਦੀ ਆ, ਪਰ ਜ਼ਮੀਰ ਵੇਚ ਕੇ ਕੁਛ ਵੀ ਨਾ ਕਰੋ। ਮੇਰਾ ਕਹਿਣ ਦਾ ਭਾਵ ਇਹ ਆ, ਜੇ ਆਪਣੇ ਮਾਂ ਪਿਓ ਨੂੰ ਤੁਸੀਂ canada ਸੱਦਿਆ, ਪਹਿਲੀ ਤਾਂ ਗੱਲ ਉਹਨਾਂ ਤੋਂ ਲੇਬਰਾਂ ਕਰਾਓ ਨਾ। ਉਹੀ ਤੁਹਾਡੇ ਮਾਂ ਪਿਓ ਨੇ ਜਿਨ੍ਹਾਂ ਨੇ ਤੁਹਾਨੂੰ ਇੰਨੇ ਪੈਸੇ ਜੋੜ ਕੇ ਬਾਹਰ ਭੇਜਿਆ ਸੀ, ਤੇ ਅੱਜ ਤੁਸੀਂ ਉਹਨਾਂ ਤੋਂ ਹੀ ਇੱਥੇ ਲੇਬਰਾਂ ਕਰਾ ਰਹੇ ਹੋ, ਕੰਮ ਕਰਵਾ ਰਹੇ ਹੋ, ਜਸਟ because ਕਿ ਉਹਨਾਂ ਦੇ ਟਿਕਟਾਂ ਜੋਗੇ ਪੈਸੇ ਜੁੜ ਜਾਣਗੇ ਜਾਂ ਸੋ ਕੋਲਡ ਵਟਐਵਰ ਵੀ ਰੀਜ਼ਨ ਹੋਵੇ ਉਹਦੇ ਪਿੱਛੇ ਤੁਸੀਂ ਉਹਨਾਂ ਤੋਂ ਕੰਮ ਕਰਾ ਰਹੇ। ਮੈਂ ਕਿੰਨੇ ਬੱਸ 'ਚ ਵੀ ਦੇਖਦਾ ਮੈਂ ਅੰਕਲ ਆਂਟੀ ਜਿਹੜੇ ਬਜ਼ੁਰਗ ਹੁੰਦੇ ਐਕਚੁਅਲ ਦੇ ਵਿੱਚ, ਉਹ ਬੱਸਾਂ 'ਚ ਜਾ ਰਹੇ ਹੁੰਦੇ, ਕੰਮ ਤੋਂ ਆ ਰਹੇ ਹੁੰਦੇ, ਤੇ ਕੋਈ ਸਵੇਰੇ ਸਵੇਰੇ ਕੰਮ 'ਤੇ ਜਾ ਰਿਹਾ ਹੁੰਦਾ। ਦਿਲ ਨੂੰ ਬੜਾ ਇੱਕ ਦੁੱਖ ਜਿਹਾ ਲੱਗਦਾ ਵੀ ਯਾਰ ਵੀ ਮਤਲਬ ਇੱਦਾਂ ਕਿਉਂ।
ਪਲੀਜ਼ ਆਪਣੇ ਪੇਰੈਂਟਸ ਨੂੰ ਜੇ ਬੁਲਾ ਰਹੇ ਹੋ, ਉਹਨਾਂ ਨੂੰ ਘੁਮਾਓ ਫਿਰਾਓ, ਠੀਕ ਆ। ਜੇ ਤੁਸੀਂ ਨਹੀਂ ਅਫੋਰਡ ਕਰ ਸਕਦੇ, ਉਹਨਾਂ ਨੂੰ ਨਾ ਬੁਲਾਓ, ਉਹਨਾਂ ਨੂੰ ਇੱਥੇ ਆ ਕੇ ਕੰਮ ਨਾ ਕਰਾਓ। ਬੜੀ ਸਿੰਪਲ ਜਿਹੀ ਗੱਲ ਆ, that's it. ਜਾਂ ਤਾਂ ਇੰਨੇ ਕੁ ਕਾਮਯਾਬ ਬਣਾ ਬਣਾ ਲਓ ਆਪਣੇ ਆਪ ਨੂੰ, ਇੰਨੇ ਕੁ ਕਾਮਯਾਬ ਬਣ ਜਾਓ ਵੀ ਤੁਸੀਂ ਆਪਣੇ ਪੇਰੈਂਟਸ ਨੂੰ ਬਿਠਾ ਕੇ ਖਵਾ ਸਕੋ, ਉਹਨਾਂ ਨੂੰ ਕੰਮ ਨਾ ਕਰਨਾ ਪਵੇ, ਤਾਂ ਜਾਂ ਅਦਰਵਾਈਜ਼ ਉਹਨਾਂ ਨੂੰ ਇੱਥੇ ਤੁਸੀਂ ਸੱਦੋ ਹੀ ਨਾ। Because ਇੱਥੇ ਇੱਕ ਤੁਸੀਂ ਉਹਨਾਂ ਨੂੰ ਸੱਦ ਵੀ ਰਹੇ ਹੋ, ਉੱਪਰੋਂ ਉਹਨਾਂ ਤੋਂ ਕੰਮ ਵੀ ਕਰਵਾ ਰਹੇ ਹੋ, ਤਾਂ ਸੋਚੋ ਯਾਰ ਤੁਸੀਂ ਜ਼ਿੰਦਗੀ ਦੇ ਵਿੱਚ ਕੀ ਅਰਨ ਕੀਤਾ। ਲੋਕਾਂ ਨੂੰ ਕਹਿਣ ਨੂੰ ਭਾਵੇਂ ਤੁਸੀਂ canada 'ਚ ਹੋਵੋਗੇ, ਤੁਹਾਡਾ ਸੋ ਕਾਲਡ ਸਟੇਟਸ ਹੋਊਗਾ, ਕੁਛ ਵੀ ਹੋਵੇ, ਪਰ ਤੁਸੀਂ ਖੁਦ ਝਾਤੀ ਮਾਰ ਮਾਰੋ ਆਪਣੇ ਵੱਲ ਤੇ ਆਪਣੀ ਜ਼ਮੀਰ ਨੂੰ ਪੁੱਛ ਕੇ ਦੇਖੋ ਤੁਸੀਂ ਜ਼ਿੰਦਗੀ 'ਚ ਕੀ ਕੀਤਾ। ਬਾਕੀ ਕਦੀ ਇੱਕ ਦਿਨ ਇੱਦਾਂ ਦਾ ਵੀ ਆਊਗਾ ਵੀ ਆਪਣੇ ਲੋਕੀ canada ਦੇ ਪੀਆਰ ਦੇ ਪਿੱਛੇ ਇੰਨੇ ਪਾਗਲ ਹੋ ਜਾਣਗੇ ਜਾਂ canada ਦੇ ਪਿੱਛੇ ਇੰਨੇ ਪਾਗਲ ਹੋਣਗੇ, ਮੈਂ ਓਨੈਸਟਲੀ ਨਹੀਂ ਸੀ ਕਦੀ ਵੀ ਸੋਚਿਆ ਜ਼ਿੰਦਗੀ ਦੇ ਵਿੱਚ। ਤੇ ਮੇਰਾ ਸਿੰਪਲ ਜਿਹਾ ਮੈਸੇਜ ਇਹੀ ਆ ਬਸ, that's it, ਕਿ ਮੈਂ canada ਨੂੰ ਬੁਰਾ ਨਹੀਂ ਕਹਿ ਰਿਹਾ। ਮੈਂ ਇਸ ਜ਼ਮੀਨ 'ਤੇ ਆ, ਮੈਂ ਵੀ ਰਹਿ ਰਿਹਾ ਹਾਂ ਇਸ ਧਰਤੀ 'ਤੇ, canada ਨੇ ਬੜਾ ਕੁਛ ਦਿੱਤਾ ਆ। ਬਸ ਮੈਂ ਇਹੀ ਕਹਿਣਾ ਵੀ ਭਾਈ ਪਾਗਲ ਨਾ ਹੋਵੋ ਕਿਸੇ ਚੀਜ਼ ਦੇ ਪਿੱਛੇ, ਠੀਕ ਹੈ, ਵੀ ਤੁਸੀਂ ਆਪਣੀ ਜ਼ਮੀਰ ਹੀ ਮਾਰ ਦਿਓ। ਤੇ ਇੰਨੀ ਜ਼ਮੀਰ ਆਪਣੇ ਲੋਕਾਂ ਦੀ ਮਰ ਜੂਗੀ ਕਿ ਪੀਆਰ ਦੇ ਪਿੱਛੇ ਤੁਹਾਡੇ ਪਿਓ ਨੂੰ ਕੋਈ ਥੱਪੜ ਮਾਰ ਜੂਗਾ, ਤੁਸੀਂ ਬੈਠੇ ਰਹੋਗੇ, ਇਹ ਤਾਂ ਮੈਂ ਕਦੀ ਜ਼ਿੰਦਗੀ 'ਚ ਵੀ ਨਹੀਂ ਸੋਚ ਸਕਦਾ, ਹੈ ਨਾ। ਬਾਕੀ ਚਲੋ ਵਟਐਵਰ ਜੋ ਵੀ ਹੋਇਆ ਉਹ ਗੱਲ ਇੱਕ ਸਾਈਡ 'ਤੇ। ਮੈਂ ਤੁਹਾਨੂੰ ਇਹੀ ਕਹਿਣਾ, ਕੋਈ ਵੀ ਤੁਸੀਂ ਮੇਰੇ ਵੀਡੀਓ ਦੇਖ ਰਹੇ ਹੋ, ਆਪਣੇ ਮਾਂ ਪਿਓ ਨੂੰ ਤੁਸੀਂ ਬੁਲਾਉਣਾ ਆ canada ਦੇ ਵਿੱਚ, ਬੁਲਾਓ, ਜੀ ਸਦਕੇ ਬੁਲਾਓ, ਇੰਨੇ ਕੁ ਕਾਬਲ ਹੋ ਕੇ ਬਣਾਓ ਕਿ ਉਹਨਾਂ ਨੂੰ ਬੈਠ ਕੇ ਤੁਸੀਂ ਦੋ ਤਿੰਨ ਚਾਰ ਮਹੀਨੇ ਖਵਾ ਸਕੋ, ਜਿੰਨੇ ਟਾਈਮ ਲਈ ਵੀ ਤੁਸੀਂ ਬੁਲਾ ਰਹੇ ਹੋ, that's it. ਉਹਨਾਂ ਵਿਚਾਰਿਆਂ ਨੂੰ ਫੈਕਟਰੀਆਂ ਦੇ ਵਿੱਚ ਦਿਹਾੜੀਆਂ ਨਾ ਕਰਨੀਆਂ ਪੈਣ। ਫਿਰ ਤੁਹਾਡੀ ਜ਼ਿੰਦਗੀ ਦਾ ਤੁਸੀਂ ਅਚੀਵ ਕੀ ਕੀਤਾ ਆਪਣੀ ਲਾਈਫ ਦੇ ਵਿੱਚ, ਜੇ ਐਂਡ 'ਤੇ ਫਿਰ ਉਹਨਾਂ ਨੂੰ ਧੱਕੇ ਹੀ ਖਾਣੇ ਪੈ ਰਹੇ ਆ, ਬੱਸਾਂ ਦੇ ਵਿੱਚ ਸ਼ਿਫਟਾਂ ਹੀ ਲਾਉਣੀਆਂ ਪੈ ਰਹੀਆਂ ਐਂਡ 'ਤੇ ਉਹਨਾਂ ਨੂੰ ਵੀ ਇੱਥੇ ਆ ਕੇ ਬਾਹਰਲੇ ਮੁਲਕਾਂ ਦੇ ਵਿੱਚ, ਕੀ ਤੁਸੀਂ ਅਚੀਵ ਕਰ ਲਿਆ? ਕੋਈ ਪ੍ਰਾਊਡ ਵਾਲੀ ਗੱਲ ਨਹੀਂ ਉਹਦੇ ਵਿੱਚ। ਪ੍ਰਾਊਡ ਵਾਲੀ ਗੱਲ ਤਾਂ ਆ ਜੇ ਤੁਹਾਡੇ ਪੇਰੈਂਟਸ ਹੁੰਦੇ ਆ, ਤੁਸੀਂ ਠੋਕ ਕੇ ਤੁਸੀਂ ਇਹ ਕਹਿ ਸਕੋ ਵੀ ਭਾਈ ਮੇਰੇ ਪੇਰੈਂਟਸ ਆਏ ਆ, ਘੁੰਮਣਗੇ ਫਿਰਨਗੇ, ਬਹਿਣਗੇ, ਖਾਣਗੇ ਪੀਣਗੇ, ਐਸ਼ ਕਰਨਗੇ ਤਿੰਨ ਚਾਰ ਮਹੀਨੇ ਜਿੰਨਾ ਟਾਈਮ ਵੀ ਰਹਿਣਾ ਉਹਨਾਂ ਨੇ, that's it. ਮੈਂ ਆਪਣੇ ਪੱਲਿਓਂ ਅਫੋਰਡ ਕਰਕੇ ਖਰਚਾ ਤੇ ਤਾਂ ਬੁਲਾਇਆ ਉਹਨਾਂ ਨੂੰ। ਉਹਦੇ 'ਚ ਪ੍ਰਾਊਡ ਵਾਲੀ ਗੱਲ ਆ। ਪ੍ਰਾਊਡ ਵਾਲੀ ਗੱਲ ਨਹੀਂ ਕਿ ਉਹ ਆ ਰਹੇ ਆ, ਉਹ ਆਪਣੇ ਆ ਫੈਕਟਰੀਆਂ ਦੇ ਵਿੱਚ ਧੱਕੇ ਖਾ ਰਹੇ ਆ, ਪੈਸੇ ਕੱਢ ਰਹੇ ਆ ਟਿਕਟਾਂ ਦੇ ਲਈ, ਉਹ 'ਚ ਕੋਈ ਪ੍ਰਾਊਡ ਵਾਲੀ ਗੱਲ ਨਹੀਂ। ਉਹ 'ਚ ਤਾਂ ਫਿਰ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਤੁਸੀਂ ਆਪਣੇ ਜ਼ਮੀਰ ਨੂੰ ਪੁੱਛ ਕੇ ਦੇਖੋ ਵੀ ਤੁਹਾਨੂੰ ਰਾਤ ਨੂੰ ਨੀਂਦ ਵੀ ਕਿਵੇਂ ਆ ਰਹੀ ਆ ਜੇ ਤੁਸੀਂ ਇੱਦਾਂ ਦਾ ਕੰਮ ਕਰ ਰਹੇ ਹੋ। ਬਾਕੀ ਵੀ ਦੇਖੋ, ਮੇਰਾ ਕੋਈ ਵੀ ਇੱਦਾਂ ਦਾ ਮੋਟਿਵ ਨਹੀਂ ਕਿ ਮੈਂ ਨੈਗੇਟਿਵਿਟੀ ਫੈਲਾਵਾਂ ਜਾਂ ਆਪਣੇ ਬੰਦਿਆਂ ਨੂੰ ਭੰਡਾਂ, ਠੀਕ ਆ, ਮੇਰਾ ਉਹ ਕੰਮ ਨਹੀਂ ਆ। ਮੇਰਾ ਕੰਮ ਇਹੀ ਆ ਵੀ ਕੋਈ ਮੈਨੂੰ ਦੇਖ ਰਿਹਾ ਆ ਤੇ ਉਹਨੂੰ ਇੱਕ ਵਧੀਆ ਚੀਜ਼ ਮੈਂ ਦੱਸਾਂ, ਇੱਕ ਵਧੀਆ ਮੈਸੇਜ ਬਾਹਰ ਜਾਵੇ ਮੇਰੀ ਵੀਡੀਓ ਤੋਂ ਬਾਅਦ, ਕੁਛ ਵਧੀਆ ਉਹਨੂੰ ਸਿੱਖਣ ਲਈ ਮਿਲੇ, ਠੀਕ ਆ, that's it. ਬਾਕੀ I hope ਤੁਹਾਨੂੰ ਕੁਛ ਨਾ ਕੁਛ ਵੀਡੀਓ ਤੋਂ ਸਿੱਖਣ ਨੂੰ ਮਿਲਿਆ ਹੋਊਗਾ। ਵੀਡੀਓ ਵਧੀਆ ਲੱਗੀ ਹੋਵੇ, ਅੱਗੇ ਸ਼ੇਅਰ ਕਰੋ ਤਾਂ ਕਿ ਹੋਰ ਅਵੇਅਰਨੈਸ ਸਪਰੈਡ ਹੋਵੇ ਤੇ ਮੈਸੇਜ ਇੱਕ ਪੋਜ਼ਿਟਿਵ ਮੈਸੇਜ ਜਾਵੇ ਸੁਸਾਇਟੀ ਦੇ ਵਿੱਚ। ਬਾਕੀ ਇਸ ਚੈਨਲ ਤੇ ਇਦਾਂ ਦੀਆਂ ਹੋਰ ਵਧੀਆ ਵਧੀਆ ਵੀਡੀਓਜ਼ ਆਉਂਦੀਆਂ ਰਹਿਣਗੀਆਂ। I hope ਤੁਸੀਂ ਵੀਡੀਓ ਇੰਜੋਏ ਕੀਤੀ ਹੋਊਗੀ ਤੇ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ ਤੁਹਾਡਾ ਸਾਰਿਆਂ ਦਾ।